ਰਤਨ ਧਾਲੀਵਾਲ ਤੇ ਰਾਜਾ ਵੜਿੰਗ, talkwithrattan ਤੇ ਇੰਟਰਵਿਊ ਸੁਣੀ, ਜਿਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਸਿੱਧੀਆਂ ਪੁੱਛੀਆਂ ਗਈਆਂ ਰਾਜਾ ਵੜਿੰਗ ਨੂੰ। ਹਾਲਾਂਕਿ ਇੰਟਰਵਿਊ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੋਰ ਕਿਸੇ ਇੰਟਰਵਿਊ ਚੈਨਲ ਤੇ ਰਾਜਾ ਵੜਿੰਗ ਨੂੰ ਇਹ ਸਿੱਧੇ ਸਵਾਲ ਨਹੀਂ ਕੀਤੇ ਗਏ ਹੋਣੇ ਜੋ ਰਤਨ ਨੇ ਕੀਤੇ ਨੇ। ਖਾਲਿਸਤਾਨ ਦੇ ਮੁੱਦੇ ਨੂੰ ਵੀ ਲੈ ਕੇ ਕੁਝ ਕੁ ਮਿੰਟ ਜਿਹੜੀ ਵਾਰਤਾਲਾਪ ਹੁੰਦੀ ਰਹੀ ਹੈ ਤੇ ਰਾਜਾ ਵੜਿੰਗ ਗੁੱਸੇ ਦੇ ਵਿੱਚ ਨਜ਼ਰ ਆਉਂਦਾ ਵੀ ਦਿਖਿਆ ਕਿ ਤੁਸੀਂ ਇੱਕ ਹੀ ਗੱਲ ਨੂੰ ਕਿਉਂ ਵਾਰ-ਵਾਰ ਫੋਕਸ ਕਰ ਰਹੇ ਹੋ, ਕਿਹੜੇ ਲੋਕਾਂ ਨੂੰ ਗੁੱਸਾ ਲੱਗਿਆ ਇਸ ਖਾਲਿਸਤਾਨ ਦੀ ਗੱਲ ਦਾ। ਬਹੁਤ ਸਾਰੇ ਸਵਾਲ ਸਿੱਧੇ ਤੌਰ ਤੇ ਰਤਨ ਧਾਲੀਵਾਲ ਨੇ ਕੀਤੇ ਨੇ। ਰਾਜਾ ਵੜਿੰਗ ਦਾ ਇੱਕ ਹੋਰ ਜਿਹੜਾ ਇੰਟਰਵਿਊ ਦੇ ਵਿੱਚ ਰਾਜਾ ਵੜਿੰਗ ਨੇ ਕਿਹਾ ਕਿ ਜਿਹੜੇ ਗੈਂਗਸਟਰ ਹੈ ਉਹ ਸ਼ੌਂਕ ਵਜੋਂ ਮੁੰਡੇ ਬਣਦੇ ਨੇ, ਇਨਵੈਸਟ ਸੌਖੀ ਹੋ ਜਾਂਦੀ ਹੈ ਵਿਦਆਊਟ ਇਨਵੈਸਟ, ਕੋਈ ਅਸਲਾ ਦਿੰਦਾ ਹੈ, ਕਿਸੇ ਨੂੰ ਮਾਰ ਦਿਓ, ਪੈਸੇ ਹੱਥ ਦੇ ਵਿੱਚ ਆ ਜਾਂਦੇ ਆ, ਐਸ਼ ਪ੍ਰਸਤੀ ਹੁੰਦੀ ਹੈ ਕਿ ਮਿਹਨਤ ਘੱਟ ਲੱਗਦੀ ਹੈ, ਇੱਕ ਦਬਕਾ ਰਹਿੰਦਾ ਹੈ ਕਿ ਸ਼ੌਂਕ ਵਜੋਂ ਹਰ ਬੰਦਾ ਗੈਂਗਸਟਰ ਬਣਦਾ ਹੈ। ਰਾਜਾ ਵੜਿੰਗ ਨੂੰ ਸਵਾਲ ਹੈ, ਰਾਜਾ ਵੜਿੰਗ ਤੇ ਜਿਹੜੇ ਹੋਰ ਸਾਰੇ ਵੱਡੇ ਲੀਡਰ ਲਾ ਲਈਏ, ਸਰਕਾਰਾਂ ਲਾ ਲਈਏ, ਕਿ ਇਹਨਾਂ ਗੈਂਗਸਟਰਾਂ ਨੂੰ ਪੈਦਾ ਕੌਣ ਕਰਦਾ ਹੈ, ਇਹਨਾਂ ਨੂੰ ਖੁੱਲ੍ਹੀ ਛੁੱਟ ਕੌਣ ਦਿੰਦਾ ਹੈ ਕਿ ਤੁਸੀਂ ਕਰ ਦਿਓ ਜੋ ਕੁਛ ਕਰਨਾ, ਅਸੀਂ ਬੈਠੇ ਹਾਂ, ਕੌਣ ਕਹਿੰਦਾ ਹੈ? ਜੇ ਅਸਲੀ ਗੈਂਗਸਟਰ ਪੈਦਾ ਕਰਦੇ ਨੇ ਤਾਂ ਵੋਟਾਂ ਦੌਰਾਨ ਦੇਖਣ ਵਾਲੇ ਹੁੰਦੇ ਨੇ, ਜਿਨ੍ਹਾਂ ਨੂੰ ਤੁਸੀਂ 10-10 ਹਜ਼ਾਰ ਰੁਪਇਆ, 10 ਬੰਦਿਆਂ ਨੂੰ ਲੱਖ ਰੁਪਏ ਦੇ ਦਿੰਦੇ ਹੋ ਜਾਂ 10 ਬੰਦਿਆਂ ਨੂੰ 2 ਲੱਖ ਰੁਪਏ ਦੇ ਦਿੰਦੇ ਹੋ, 5 ਲੱਖ ਰੁਪਏ ਦੇ ਦਿੰਦੇ ਹੋ ਕਿ ਆਪਾਂ ਇਹ ਵੋਟ ਜਿੱਤਣੀ ਹੈ, ਜਿਵੇਂ ਮਰਜ਼ੀ ਜਿੱਤੀਏ, ਜਿਵੇਂ ਮਰਜ਼ੀ ਧੱਕਾ ਕਰੀਏ, ਆਪਾਂ ਇੱਥੋਂ ਸੀਟ ਇਹ ਕੱਢਣੀ ਹੈ। ਉਹ ਸਾਰੀ ਪੈਰਾਵਾਈ ਤੁਹਾਡੀ ਕੀਤੀ ਹੁੰਦੀ ਹੈ। ਜਾਂ ਕੋਈ ਤੁਹਾਡੇ ਖਿਲਾਫ ਬੋਲੇ, ਕੋਈ ਸਰਕਾਰ ਖਿਲਾਫ ਬੋਲੇ, ਉਦੋਂ ਗੈਂਗਸਟਰ ਕੌਣ ਪੈਦਾ ਕਰਦਾ, ਕੌਣ ਉਹਨਾਂ ਨੂੰ ਪੈਸੇ ਦਿੰਦਾ ਕਿ ਤੁਸੀਂ ਜਾ ਕੇ ਇਹਦੀਆਂ ਲੱਤਾਂ ਬਾਹਾਂ ਤੋੜ ਦਿਓ, ਕਿ ਆਪਣੇ ਖਿਲਾਫ ਇਹ ਬੰਦਾ ਬੋਲਦਾ, ਜਾ ਕੇ ਇਹਦੀ ਲੱਤਾਂ ਬਾਹਾਂ ਤੋੜ ਦਿਓ, ਚਾਹੇ ਮਾਰ ਦਿਓ, ਤੁਹਾਡੇ ਪਰਿਵਾਰ ਨੂੰ ਸੰਭਾਲ ਲਾਂਗੇ, ਤੁਹਾਨੂੰ ਸੰਭਾਲ ਲਾਂਗੇ, ਜੇਲ੍ਹ ਦੇ ਵਿੱਚ ਤੁਸੀਂ ਜਾਓਗੇ, ਤੁਹਾਡੀ ਫੈਮਿਲੀ ਨੂੰ ਇੰਨੇ ਪੈਸੇ ਦੇ ਦਾਂਗੇ। ਉਹ ਕੌਣ ਮਤਲਬ ਕਹਿੰਦਾ ਕਿ ਤੁਸੀਂ ਕੀ ਗੈਂਗਸਟਰ ਬਣੋ, ਕਿ ਬਣਾਉਣ ਵਾਲੇ ਕੌਣ ਨੇ ਗੈਂਗਸਟਰ? ਤੁਸੀਂ ਪੈਦਾ ਕਰਦੇ ਹੋ ਵੋਟਾਂ ਦੌਰਾਨ, ਜਾਂ ਜਿਹੜੇ ਕੋਈ ਖਿਲਾਫ ਬੋਲੇ, ਤੁਸੀਂ ਹਰ ਚੀਜ਼ ਤੁਸੀਂ ਪੈਦਾ ਕਰਨੀ ਆ। ਨਸ਼ੇ ਨੂੰ ਲੈ ਕੇ ਵੀ ਬਹੁਤ ਸਾਰੀ ਗੱਲ ਹੋਈ ਕਿ ਨਸ਼ਾ ਕੋਈ ਵੀ ਸਰਕਾਰ ਕਿਉਂ ਨਹੀਂ ਖਤਮ ਕਰ ਸਕਦੀ। ਹੁਣ ਰਾਜਾ ਵੜਿੰਗ ਨੇ ਇਹ ਕਿਹਾ ਹੋਇਆ ਕਿ ਮੈਂ ਨਸ਼ਾ ਘਟਾ ਸਕਦਾ, ਉਹ ਮੇਰੇ ਕੋਲ ਤਰੀਕਾ ਹੈ। ਕਿ ਉਹ ਤਰੀਕਾ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ, ਆਪਦੀ ਸਰਕਾਰ ਦੇ ਵਿੱਚ ਕਿਉਂ ਨਹੀਂ ਗੱਲ ਰੱਖੀ ਕਿ ਇਸ ਤਰੀਕੇ ਇਸ ਹਿਸਾਬ ਦੇ ਨਾਲ ਜਿਹੜਾ ਨਸ਼ਾ ਘਟ ਸਕਦਾ। ਜਿਹੜੀ ਮੇਨ ਜੜ ਆ, ਤੁਸੀਂ ਉਹ ਦਰਖਤ ਦੀ ਮੇਨ ਜੜ ਆ ਜਿਹੜੀ, ਉਹ ਜੜ ਕਿਉਂ ਨਹੀਂ ਖਤਮ ਹੁੰਦੀ ਕਿਸੇ ਵੀ ਸਰਕਾਰ ਤੋਂ? ਅਸੀਂ ਗੈਂਗਸਟਰ ਸ਼ੌਂਕ ਵਜੋਂ ਪੈਦਾ ਹੁੰਦੇ ਨੇ ਕਹਿੰਦੇ, ਦੁੱਧ ਪੀਂਦਾ ਬੱਚਾ ਤਾਂ ਨਹੀਂ ਗੈਂਗਸਟਰ ਬਣ ਜਾਂਦਾ, ਜਾਂ ਦੁੱਧ ਪੀਂਦਾ ਬੱਚਾ ਤਾਂ ਨਹੀਂ ਨਸ਼ੇ ਦੇ ਵਿੱਚ ਆ ਜਾਂਦਾ। ਕਿ ਜਦੋਂ ਮੈਚੁਰ ਹੁੰਦਾ ਉਹਨੂੰ ਪਤਾ ਲੱਗਣ ਲੱਗਦਾ ਹੈ, ਕਿਉਂਕਿ ਸਿੱਖਿਆ ਕ੍ਰਾਂਤੀ ਤਾਂ ਦਾ ਬੇੜਾ ਗਰਕ ਬਿਠਾਇਆ ਪਿਆ, ਚਾਹੇ ਕੋਈ ਵੀ ਸਰਕਾਰ ਹੋਵੇ। ਇਹਨਾਂ ਨੂੰ ਪਤਾ ਹੈ ਜੇ ਕੋਈ ਕੱਲ੍ਹ ਨੂੰ ਪੜ੍ਹੂਗਾ ਲਿਖੂਗਾ, ਉਹਨੂੰ ਜਾਣਕਾਰੀ ਆਊਗੀ ਤਾਂ ਉਹ ਸਾਨੂੰ ਹੀ ਸਵਾਲ ਪੁੱਛਣਗੇ। ਇਸੇ ਲਈ ਸਿੱਖਿਆ ਕ੍ਰਾਂਤੀ ਦਾ ਬੇੜਾ ਬਿਠਾਇਆ ਪਿਆ। ਕਿੱਥੇ ਆ ਸਿੱਖਿਆ ਕ੍ਰਾਂਤੀ? ਕੋਈ ਵੀ ਸਰਕਾਰ ਕੋਈ ਲੈ ਕੇ ਆਈ ਹੈ ਸਿੱਖਿਆ ਕ੍ਰਾਂਤੀ?
ਤੁਸੀਂ ਕਹਿ ਦਿੰਦੇ ਹੋ ਕਿ ਨਸ਼ਾ ਜੰਮਦੇ ਜਵਾਕ ਦਾ ਦੁੱਧ ਪੀਂਦਾ ਸੀ, ਉਹਨੂੰ ਕੀ ਪਤਾ। ਉਹ ਜਦੋਂ ਵੱਡਾ ਹੁੰਦਾ, ਸੰਗਤ ਦਾ ਵੀ ਕੁਛ ਅਸਰ ਹੁੰਦਾ। ਤੁਸੀਂ ਕਹਿ ਦਿੰਦੇ ਹੋ ਕਿ ਭਾਈ ਹਾਂ, ਮੇਰੇ ਵੀ ਬਹੁਤ ਬੰਦਿਆਂ ਨਾਲ ਰਹਿਣਾ ਜਿਹੜੇ ਹਰ ਰੋਜ਼ ਪੈਗ ਲਾਉਂਦੇ ਨੇ, ਕਿ ਉਹ ਕਿਹੜਾ ਨਸ਼ਾ ਕਰਦੇ ਨੇ, ਕਿ ਉਹ ਜਿਹੜੇ ਦਾਰੂ ਪੀਂਦੇ ਨੇ ਉਹ ਨਸ਼ਾ ਨਹੀਂ ਕਰਦੇ, ਫਿਰ ਇਹਦਾ ਮਤਲਬ ਮੈਂ ਵੀ ਦਾਰੂ ਪੀਣ ਲੱਗ ਜਾਂ ਰੋਜ਼, ਜੇ ਉਹ ਵੀ ਪੀਂਦੇ ਨੇ। ਇਹ ਬੇਤੁਕੀਆਂ ਗੱਲਾਂ ਹੁੰਦੀਆਂ, ਉਲਝਾਉਣ ਦਾ ਇੱਕ ਮਸਲਾ ਹੁੰਦਾ ਜੀ। ਪੰਜਾਬ 'ਤੇ ਜੇ ਰਾਜ ਕਰਨਾ ਤਾਂ ਸਿੱਖਿਆ ਕ੍ਰਾਂਤੀ, ਨਸ਼ਾ, ਆਹ ਚੀਜ਼ਾਂ 'ਚ ਵਾੜੀ ਰੱਖੋ ਸਾਰਿਆਂ ਨੂੰ। ਵਿੱਚ ਵਿੱਚ ਦੀ ਜਦੋਂ ਸਰਕਾਰ ਬਣਾਉਣੀ ਹੁੰਦੀ ਹੈ, ਉਦੋਂ ਖਤਮ ਕਰਨ ਦਾ ਮੁੱਦਾ ਚੱਕ ਲਓ, ਫਿਰ ਧਰਮ ਦੇ ਨਾਂ ਦਾ ਮੁੱਦਾ ਚੱਕ ਲਓ, ਕਿ ਇਹ ਚੀਜ਼ਾਂ ਜ਼ਿਆਦਾ ਹੁੰਦੀਆਂ, ਲੋਕਾਂ ਨੂੰ ਖਿੱਚਦੀਆਂ ਅਤੇ ਲੋਕ ਵੋਟ ਪਾ ਦਿੰਦੇ ਨੇ। ਸਰਕਾਰ ਬਣ ਜਾਂਦੀ ਆ, ਫਿਰ 4 ਸਾਲ ਵਾਸਤੇ ਬੋਲੇ ਹੋ ਜਾਓ, ਫਿਰ ਜਦੋਂ ਇੱਕ ਸਾਲ ਰਹਿ ਗਿਆ, ਦੁਬਾਰਾ ਫਿਰ ਉਹੀ ਚੀਜ਼ਾਂ ਦੁਹਰਾਈ ਜਾਓ।